ਇਹ ਨਾਲਾ ਮੇਰੇ ਅੱਜ ਦਾ ਨਹੀਂਗਾ, ਇਹ ਤੁਹਾਡੇ ਵੇਲੇ ਵੀ ਇੱਥੇ ਹੀ ਸੀ।
ਹਾਂ ਬਿਲਕੁਲ।
ਇਹੋ ਹਾਲਾਤ ਸੀ। ਤੁਸੀਂ ਸਿਰਫ ਇੱਕ ਅੱਧਾ ਕਿਲੋਮੀਟਰ ਨਾਲਾ ਬੰਦ ਕਰਕੇ ਉਹਦੀ ਵਾਹ ਵਾਹ ਕਰਨ ਡਏ ਜੇ। ਕੀ ਉਦੋਂ ਤੁਹਾਨੂੰ, ਤੁਸੀਂ ਕੈਬਨਿਟ ਵਜ਼ੀਰ ਸੋ ਜਿੱਦਣ ਬੰਦ ਕੀਤਾ, ਕੀ ਇਹ ਉਹਦਾ ਪਾਰਟ ਨਹੀਂ ਸੀ? ਪਹਿਲੀ ਗੱਲ ਤੇ ਤੁਸੀਂ ਆਪ ਹੀ ਇਸ ਗੱਲ 'ਚ ਫਸਦੇ ਜੇ ਵੀ ਤੁਸੀਂ ਇੱਥੇ ਇੱਥੇ ਕੰਮ ਕਿਉਂ ਨਾ ਕੀਤਾ?
ਕਿਉਂ ਨਹੀਂ ਕੀਤਾ? ਹਾਂ।
ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਇਹ ਪੁਰਾਣੀ ਦੇ ਕੁਦਰ ਪਾਣੀ ਦੇ ਕੁਦਰਤੀ ਵਹਾਅ ਨੇ।
ਵਾਹ ਬਿਲਕੁਲ।
ਇਹਨਾਂ ਨੂੰ ਜਿੱਦਣ ਬੰਦ ਕਰ ਦੋਗੇ ਨਾ, ਤੁਹਾਡਾ ਕਦੋਂ ਪਹਾੜ ਆ ਜਾਣੇ, ਕਦੋਂ ਪਾਣੀ ਆ। ਪਿੱਛੇ ਜੇ ਥੋੜੀ ਬਰਸਾਤ ਜ਼ਿਆਦੀ ਪਈ ਹੈ ਤੇ ਜਿਹੜਾ ਆਹ ਸਾਡਾ ਫੋਰਟਿਸ ਹਸਪੀਟਲ, ਉੱਥੇ ਤੱਕ ਪਾਣੀ ਚੜ ਗਿਆ ਸੀ।
ਹਾਂ ਬਿਲਕੁਲ।
ਇਹ ਕੁਦਰਤੀ, ਇਹਨੇ ਬੰਦ ਕ- ਇਹਨਾਂ ਨੂੰ ਬੰਦ ਨਹੀਂ ਤੁਸੀਂ ਕਰ ਸਕਦੇ। ਇਹਨਾਂ ਦੇ ਵਿੱਚ ਅੱਛੀ ਪਾਈਪਾਂ ਪਾ ਕੇ ਸਾਈਡਾਂ ਤੋਂ ਅੱਗੇ ਪਾਣੀ ਲਿਜਾ ਸਕਦੇ ਆ। ਤੇ ਜਿਹੜੀ ਜਿਨ੍ਹਾਂ ਦੀ ਇੱਕ ਕਿਲੋਮੀਟਰ ਬੰਦ ਹੋਈ ਹੈ ਜੋਸ਼ੀ ਸਾਹਿਬ, ਉਹ ਤੁਹਾਡੇ ਰਾਜ ਪਰਮਿਸ਼ਨਾਂ ਮਿਲੀਆਂ ਸੀ ਉਹਨਾਂ ਨੂੰ ਬੰਦ ਕਰਨ ਦੀਆਂ। ਉਹ ਵੀ ਬੜੀ ਮਾੜੀ ਗੱਲ ਹੈ ਜਿਹੜਾ ਬੰਦ ਕਰਾਇਆ ਤੁਸੀਂ। ਉਹਦੇ ਨਾਲ ਕੀ ਲੈਣ ਦੇਣ ਹੋਇਆ, ਮੈਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮੈਨੂੰ, ਪਰ ਇਹਦੇ ਕੁਛ ਨਾ ਕੁਛ ਜ਼ਰੂਰ ਹੋਇਆ ਵੀ ਐਡੀ ਵੱਡੀ ਫੈਕਟਰੀ ਨੂੰ ਇੱਕ ਕਿਲੋਮੀਟਰ ਦੀਆਂ ਪਰਮਿਸ਼ਨਾਂ ਤੁਸੀਂ ਦੇ ਚੁੱਕੇ ਜੇ।
ਉਹ ਯਾਰੀ ਸੀ ਕਿਸੇ ਮੰਤਰੀ ਸਾਹਿਬਾਨ ਨਾਲ ਪਿੱਛੇ ਜੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਯਾਰੀ ਦੇ ਵਿੱਚ ਹੀ ਪੂਰਿਆ ਗਿਆ ਸਾਰਾ ਕੁਝ।
ਇਹ ਇਹ ਹੁਣ ਇਹ ਹੁਣ ਜੋਸ਼ੀ ਸਾਹਿਬ ਦੱਸਣ, ਭਾਈਵਾਲ ਸੀ ਉਹਨਾਂ ਦੇ।